ਲੁੱਡਣ ਦਾ ਜਵਾਬ। ਅਸੀਂ ਰਗੜ ਕੇ ਰੱਬ ਨੂੰ ਨਹੀਂ ਪੀਣਾ, ਮੁੜਕਾ ਡੋਲੀਏ ਤੇ ਜਾਨ ਮਾਰਦੇ ਹਾਂ। ਭਾੜਾ ਲੈ ਕੇ ਠੀਕ ਮੁਸਾਫਰਾਂ ਤੋਂ, ਠੇਲ੍ਹ ਬੇੜੀਆਂ ਪਾਰ ਉਤਾਰਦੇ ਹਾਂ। ਨਾਲ ਮਿਹਨਤਾਂ ਰਿਜ਼ਕ ਕਮਾਉਂਦੇ ਹਾਂ, ਦੁਨੀਆ ਨਾਲ ਫਰੇਬ ਨਾ ਚਾਰਦੇ ਹਾਂ। ਮੁਫ਼ਤ ਖੋਰਿਆਂ ਮਿੱਟੀ ਦੇ ਬੋਰਿਆਂ ਨੂੰ ਅੱਧ ਵਿੱਚ ਡੁਬੋ ਕੇ ਮਾਰਦੇ ਹਾਂ। ਦੇਵੇ ਧਮਕੀਆਂ ਟੱਡ ਕੇ ਆਨਿਆਂ ਨੂੰ, ਨਾਲ ਛਿੱਤਰਾਂ ਭੁਗਤ ਸਵਾਰਦੇ ਹਾਂ। ਸਾਨੂੰ ਖੱਟੀਆਂ ਬਹੁਤੀਆਂ ਹੁੰਦੀਆਂ ਨਾ, ਭਾੜਾ ਅੱਧ ਸਿਆਲਾਂ ਨੂੰ ਤਾਰਦੇ ਹਾਂ। ਸਾਡੀ ਜ਼ਿੰਦਗੀ ਆਉਣ ਤੇ ਜਾਣ ਮੀਆਂ, ਪਾਂਧੀ ਪਾਰ ਦੇ ਨਾਲ ਉਰਾਰਦੇ ਹਾਂ। ਦਿਨ ਲੰਘਦਾ ਲਹਿਰ ਥਪੇੜਿਆਂ 'ਚ, ਰਾਤਾਂ ਬੇੜੀਆਂ ਵਿੱਚ ਗੁਜ਼ਾਰਦੇ ਹਾਂ, ਰਾਤਾਂ ਬੇੜੀਆਂ ਵਿੱਚ ਗੁਜ਼ਾਰਦੇ ਹਾਂ।